ਉਫ਼, ਤੌਬਾ ਮੇਰੀ ਤੌਬਾ। ਮਾਰ-ਧਾੜ ਅਤੇ ਰੌਲੇ-ਰੱਪਿਆਂ ਦੇ ਉਹ ਦਿਨ ਕਿੰਨੇ ਭਿਆਨਕ, ਖ਼ਤਰਨਾਕ, ਖ਼ੌਫ਼ਨਾਕ ਅਤੇ ਜਾਨਲੇਵਾ ਦਿਨ ਸਨ ਕਿ ਚੰਗੀਆਂ-ਭਲੀਆਂ ਵਸਦੀਆਂ-ਰਸਦੀਆਂ ਖੁਸ਼ਹਾਲ ਜ਼ਿੰਦਗੀਆਂ ਜਾਤਾਂ-ਪਾਤਾਂ ਅਤੇ ਧਰਮਾਂ ਦੇ ਵੰਡਾਂ ਨੂੰ ਲੈ ਕੇ ਦੰਗੇ-ਫ਼ਸਾਦ ਕਰਦੀਆਂ ਆਪਸ ਵਿੱਚ ਹੀ ਉਲਝ ਗਈਆਂ ਸਨ। ਪਤਾ ਹੀ ਨਹੀਂ ਲੱਗਦਾ ਸੀ ਕਿ ਅਗਲੇ ਹੀ ਪਲਾਂ 'ਚ ਕਿੱਥੇ ਕੀ ਭਾਣਾ ਵਰਤ ਜਾਣਾ ਹੈ ਅਤੇ ਕਿਹੋ ਜਿਹੀ ਤਸਵੀਰ ਬਣ ਜਾਣੀ ਹੈ ਵਸਦੇ-ਰਸਦੇ ਪਿੰਡ ਜਾਂ ਸ਼ਹਿਰਾਂ ਦੀ। ਭੈਣ-ਭਰਾਵਾਂ ਵਾਂਗ ਰਹਿ ਰਹੇ ਲੋਕਾਂ ਨੂੰ ਨਫ਼ਰਤਾਂ ਭਰੀ ਵਗਦੀ ਇਸ ਹਵਾ ਨੇ ਇੱਕ ਦੂਜੇ ਦਾ ਕੱਟੜ ਵੈਰੀ ਬਣਾ ਕੇ ਰੱਖ ਦਿੱਤਾ ਸੀ। 24 ਘੰਟੇ ਚਾਰੋਂ ਪਾਸੇ ਹਾਹਾਕਾਰ ਜਿਹੀ ਮੱਚੀ ਰਹਿੰਦੀ। ਚੀਕਾਂ, ਕੁਰਲਾਹਟਾਂ ਅਤੇ ਬੰਬ ਧਮਾਕਿਆਂ ਦੀਆਂ ਆਵਾਜ਼ਾਂ ਕੰਨਾਂ ਅਤੇ ਹਿਰਦਿਆਂ ਨੂੰ ਚੀਰਦੀਆਂ ਰਹਿੰਦੀਆਂ। ਨਿਹਾਲ ਸਿੰਘ ਅਤੇ ਉਹਦੇ ਦੋਸਤ ਦੀ ਬਦਕਿਸਮਤੀ ਕਿ ਉਹ ਨਫ਼ਰਤਾਂ ਭਰੀ ਇਸ ਜ਼ਹਿਰੀਲੀ ਹਵਾ ਦੌਰਾਨ ਸਰਦਾਰ ਦੋਸਤਾਂ ਦੀ ਮੰਡਲੀ ਰੇਲ ਗੱਡੀ ਦੇ ਸਫ਼ਰ ਵਿੱਚ ਸਫ਼ਰ ਕਰ ਰਹੇ ਸਨ। ਦੰਗੇ ਬਾਜ਼ੀਆਂ ਦਾ ਟੋਲਾ ਦਗੜ-ਦਗੜ ਕਰਦਾ ਰੇਲ ਗੱਡੀ ਵਿੱਚ ਘੁੰਮ ਰਿਹਾ ਸੀ। ਉਹ ਸ਼ਰੇਆਮ ਸਰਦਾਰਾਂ ਨੂੰ ਲਲਕਾਰਦੇ ਬੋਲ ਰਹੇ ਸਨ, ਜੋ ਸਰਦਾਰ ਲੋਕ ਹਨ, ਜੇਕਰ ਉਹਨਾਂ ਨੂੰ ਜਾਨਾਂ ਪਿਆਰੀਆਂ ਹਨ ਤਾਂ ਸਿਰ ਦੇ ਕੇਸ ਅਤੇ ਮੂੰਹ ਤੋਂ ਦਾੜ੍ਹੀ ਕਟਵਾ ਲੈਣ ਅਤੇ ਸਿਗਰਟਾਂ ਪੀਣ ਲੱਗ ਜਾਣ। ਰੱਬ ਜਾਣੇ ਉਸ ਵਕਤ ਨਿਹਾਲ ਸਿੰਘ ਅਤੇ ਉਹਦੇ ਦੋਸਤਾਂ ਦੇ ਦਿਲ ਵਿੱਚ ਕੀ ਸਥਿਤੀ ਸੀ। ਉਹਨਾਂ ਨੂੰ ਉਸ ਵਕਤ ਆਪਣੀ ਜਾਨ ਦਾ ਡਰ ਸੀ ਜਾਂ ਆਪਣੇ ਪਰਿਵਾਰ ਦੀ ਚਿੰਤਾ ਫਿਕਰ ਸੀ। ਸੁਣਦੇ ਸਾਰ ਹੀ ਨਿਹਾਲ ਸਿੰਘ ਅਤੇ ਉਸ ਦੇ ਦੋਸਤਾਂ ਨੇ ਰੇਲ ਗੱਡੀ ਵਿੱਚ ਹੀ ਆਪਣੇ ਕੇਸ ਅਤੇ ਦਾੜ੍ਹੀਆਂ ਕਟਵਾ ਲਈਆਂ ਤੇ ਸਿਗਰਟਾਂ ਪੀਣੀਆਂ ਸ਼ੁਰੂ ਕਰਕੇ ਉਹਨਾਂ ਸਭਨਾਂ ਨੇ ਮੌਕੇ ਨੂੰ ਸੰਭਾਲ ਲਿਆ। ਉਹ ਜ਼ਹਿਰੀਲੀ ਵਗਦੀ ਇਸ ਹਵਾ ਵਿੱਚੋਂ ਜਿਵੇਂ ਕਿਵੇਂ ਜਾਨਾਂ ਬਚਾ ਕੇ ਆਪੋ ਆਪਣੇ ਘਰੀਂ ਪਰਤੇ। ਨਿਹਾਲ ਸਿੰਘ ਦੀ ਤਾਂ ਜਿਉਂ ਬਸ ਜ਼ਿੰਦਗੀ ਹੀ ਬਦਲ ਗਈ ਸੀ ਹੁਣ। ਅੱਖਾਂ ਸਾਹਮਣੇ ਵੇਖੇ ਹਾਦਸੇ, ਬਿਲਕਦੀਆਂ ਮਾਵਾਂ, ਭੈਣਾਂ ਤੇ ਧੀਆਂ ਦੀਆਂ ਚੀਕਾਂ ਦਿਨ ਰਾਤ ਉਸਦੇ ਕੰਨਾਂ ਵਿੱਚ ਗੂੰਜਦੀਆਂ ਸ਼ੋਰ-ਸ਼ਰਾਬਾ ਪਾਈ ਰੱਖਦੀਆਂ ਸਨ। ਉਹ ਤਾਂ ਜਿਉਂ ਬਸ ਪਾਗਲਾਂ ਦਾ ਵੀ ਪਾਗਲ ਬਣ ਕੇ ਬੈਠ ਗਿਆ ਸੀ। ਉਸ ਦੇ ਪਰਿਵਾਰ ਦਾ ਪਾਲਣ ਪੋਸ਼ਣ ਤਾਂ ਕੀ ਕਰਨਾ ਸੀ, ਵਿਚਾਰੇ ਨੇ ਆਪਣੀ ਹੀ ਸ਼ਕਲ ਸੂਰਤ ਅਤੇ ਸੁੱਧ-ਬੁੱਧ ਗਵਾ ਲਈ ਸੀ।
ਹਰ ਦਮ ਉਸ ਦੇ ਮੂੰਹ ਨੂੰ ਲੱਗੀ ਰਹਿੰਦੀ ਸਿਗਰਟ ਉਸ ਦੀ ਪੱਕੀ ਸਾਥਣ ਹੋ ਗਈ ਸੀ। ਉਹ ਆਪਣੇ ਆਪ ਨਾਲ ਹੀ ਗੱਲਾਂ ਮਾਰਦਾ ਰਹਿੰਦਾ। ਨਾ ਘਰਵਾਲੀ ਦਾ ਫਿਕਰ ਤੇ ਨਾ ਹੀ ਜਵਾਕਾਂ ਦਾ ਤੇ ਕੰਮ ਤਾਂ ਕਰਿਆ ਹੀ ਕੀ ਕਰਨਾ ਸੀ ਉਸ ਨੇ ਭਲੇ ਭਲਾ। ਨਿਹਾਲ ਸਿੰਘ ਦੀ ਮਾਤਾ ਰੱਬ ਨੂੰ ਮੰਨਣ ਵਾਲੀ ਧਾਰਮਿਕ ਰੂਹ ਸੀ। ਸਾਊ ਜਿਹੀ ਬੀਬੀ ਕਈ ਵਾਰ ਆਪਣੇ ਪੁੱਤ ਨਿਹਾਲ ਦਾ ਸਿਰ ਆਪਣੀ ਗੋਦੀ 'ਚ ਧਰ ਪਲੋਸਦੀ ਅਤੇ ਕਹਿੰਦੀ, "ਨਿਹਾਲਿਆ, ਕੁਝ ਤਾਂ ਹੋਸ਼ ਕਰ ਪੁੱਤ, ਵੇਖ ਸਾਰਾ ਟੱਬਰ ਤੇਰੇ ਸਿਰ 'ਤੇ ਹੈ।" ਪਰ ਨਿਹਾਲ ਸਿੰਘ ਨੂੰ ਬੇਬੇ ਦਾ ਇਹ ਸਾਰਾ ਕੁਝ ਕਿੱਥੋਂ ਸੁਣਦਾ ਸੀ। ਉਸ ਨੂੰ ਤਾਂ ਚੱਲਦੀ ਰੇਲ ਗੱਡੀ ਵਿੱਚ ਕਤਲੇਆਮ ਦਾ ਹਾਦਸਾ ਤੇ ਸਿਗਰਟਾਂ ਦਾ ਧੂੰਆਂ ਹੀ ਬੱਸ ਚੇਤੇ ਰਹਿ ਗਿਆ ਸੀ। ਅੱਖਾਂ ਸਾਹਮਣੇ ਗੁਜ਼ਰਿਆ ਹਾਦਸਾ ਨਿਹਾਲ ਸਿੰਘ ਨੂੰ ਜਿਉਂਦੀ ਲਾਸ਼ ਬਣਾ ਗਿਆ ਸੀ। ਉਹ ਤੁਰਿਆ ਤਾਂ ਫਿਰਦਾ ਸੀ, ਪਰ ਖ਼ੌਰੇ ਕੀ ਅਤੇ ਕਿਹਨਾਂ ਸੋਚਾਂ ਵਿੱਚ ਡੁੱਬਿਆ ਰਹਿੰਦਾ। ਫਿਰ ਇੱਕ ਦਿਨ ਐਸਾ ਆਇਆ ਕਿ ਇਹੀ ਹਾਦਸਾ ਨਿਹਾਲ ਸਿੰਘ ਦੀ ਮੌਤ ਦਾ ਕਾਰਨ ਬਣ ਗਿਆ। ਸੋਚਾਂ 'ਚ ਗੁਆਚਾ ਰਹਿਣ ਵਾਲਾ ਨਿਹਾਲ ਸਿੰਘ ਆਖ਼ਰ ਇੱਕ ਹਾਦਸਾ ਬਣ ਕੇ ਜਾਤਾਂ-ਪਾਤਾਂ ਅਤੇ ਮਜ਼ਹਬਾਂ ਧਰਮਾਂ ਵਿੱਚ ਵੰਡੀ ਇਸ ਦੁਨੀਆ ਤੋਂ ਗੁਆਚ ਹੀ ਗਿਆ।